live ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ। jan punjabi news ਤੋਂ ਤੁਸੀਂ ਸਿੱਧੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਸਿਟੀ ਤੋਂ ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹੈ ਧੁੰਦ ਕਾਫੀ ਪੈ ਰਹੀ ਹੈ, ਪਰ ਠੰਡ ਨਹੀਂ ਲੱਗ ਰਹੀ, ਵੈਸੇ ਹੀ ਜਿਹੜੀ ਹੈ ਧੁੰਦ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਠੰਡ ਹੁਸ਼ਿਆਰਪੁਰ ਦੇ ਵਿੱਚ ਨਹੀਂ ਗੀ, ਸਿਰਫ ਤੇ ਸਿਰਫ ਧੁੰਦ ਹੀ ਜਿਹੜੀ ਹੈ ਪਈ ਹੋਈ ਆ। ਲਗਾਤਾਰ ਤਸਵੀਰਾਂ ਹੁਸ਼ਿਆਰਪੁਰ ਤੋਂ ਤੁਸੀਂ ਸਿਟੀ ਤੋਂ ਦੇਖ ਰਹੇ ਹੋ। ਸੋ ਦੋਸਤੋ, ਇੱਕ ਵਾਰ ਫਿਰ ਚੈਨਲ ਵੱਲੋਂ ਬੇਨਤੀ ਆ ਕਿ ਸਾਡੇ YouTube channel ਜ਼ਰੂਰ ਸਬਸਕ੍ਰਾਈਬ ਕਰੋ। ਲਗਾਤਾਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੋ ਤੇ ਤਾਜ਼ੀ ਅਪਡੇਟ ਲੈ ਕੇ ਅਸੀਂ ਹਰ ਵਕਤ ਜਿਹੜੇ ਆ ਆਉਂਦੇ ਰਹਿੰਦੇ ਆ, ਬਲਕਿ ਹੁਸ਼ਿਆਰਪੁਰ ਚ ਨਹੀਂ ਪੂਰੇ ਪੰਜਾਬ 'ਚ ਜਿਹੜੀ ਆ ਖਬਰ ਤੁਸੀਂ ਜਿਹੜੀ ਆ ਦੇਖ ਸਕਦੇ ਹੋ। ਪੰਜਾਬ 'ਚ ਕੋਈ ਵੀ ਘਟਨਾ ਹੁੰਦੀ ਆ, ਪਹਿਲ ਆਧਾਰ 'ਤੇ ਜਿਹੜੀ ਆ ਅਸੀਂ jan punjabi news channel 'ਤੇ ਅਪਡੇਟ ਕਰਦੇ ਹਾਂ, ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ। ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਆ ਅੱਜ ਸਵੇਰ ਤੋਂ ਜਿਹੜੀ ਆ ਧੁੰਦ ਪੈ ਰਹੀ ਸੀ। ਜੇਕਰ ਕਿਸੇ ਵੀ ਸਾਥੀ ਨੇ ਹੁਸ਼ਿਆਰਪੁਰ ਦੇ ਵਿੱਚ ਆਉਣਾ ਹੋਵੇ, ਮੋਟਰਸਾਈਕਲ ਵਗੈਰਾ, ਐਕਟਿਵਾ ਵਗੈਰਾ ਜਾਂ ਗੱਡੀਆਂ 'ਤੇ ਆਉਣਾ ਹੋਵੇ, ਤਾਂ ਸੋਚ ਸਮਝ ਕੇ ਜ਼ਰੂਰ ਆਇਓ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਕਿਉਂਕਿ ਦਿਸਣਾ ਵੀ ਨਹੀਂ ਜਾਂ ਕੁਛ ਵੀ ਨਹੀਂ, ਐਕਸੀਡੈਂਟ ਹੋਣ ਦੀ ਬਹੁਤ ਸੰਭਾਵਨਾ ਹੁੰਦੀ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ ਜੀ। ਕਾਫੀ ਜਿਹੜੀ ਆ ਧੁੰਦ ਪਈ ਹੋਈ ਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਟੀ ਤੋਂ। ਸੋ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਸਾਹਮਣੇ ਆ। ਉਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਾਫੀ ਜਿਹੜੀ ਆ ਧੁੰਦ ਨਜ਼ਰ ਆ ਰਹੀ ਹੈ। ਸਿੱਧੀਆਂ ਤਸਵੀਰਾਂ ਹੁਸ਼ਿਆਰਪੁਰ ਸਿਟੀ ਤੋਂ ਤੁਸੀਂ ਦੇਖ ਰਹੇ ਹੋ। ਸੋ ਸਾਡੇ YouTube channel ਜ਼ਰੂਰ ਸਬਸਕ੍ਰਾਈਬ ਕਰੋ। ਜਿਸ ਤਰ੍ਹਾਂ ਤੁਸੀਂ ਸਾਡੇ Facebook page ਨੂੰ ਫੋਲੋ ਕੀਤਾ ਆ, ਇਸੇ ਤਰ੍ਹਾਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ YouTube channel ਤੇ ਵੀ ਜ਼ਰੂਰ ਜੁੜੋ ਨਾਲ।
ਲਗਾਤਾਰ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਲਗਾਤਾਰ ਕੋਈ ਵੀ ਘਟਨਾ ਹੋਵੇ, ਉਹ ਪਹਿਲ ਆਧਾਰ ਤੇ ਅਸੀਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਫਗਵਾੜਾ ਹੋ ਗਿਆ, ਕਪੂਰਥਲਾ ਹੋ ਗਿਆ, ਪੂਰੇ ਪੰਜਾਬ ਪੱਧਰ ਤੇ ਜਿਹੜੀ ਖਬਰ ਜਿਹੜੀ ਆ ਅਸੀਂ ਹਮੇਸ਼ਾ ਇਹ ਲੈ ਕੇ ਆਉਂਦੇ ਰਹਿੰਦੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਤੋਂ ਤੁਸੀਂ ਦੇਖ ਰਹੇ ਹੋ। ਸੋ ਧੁੰਦ ਦੀ ਪਈ ਆ। ਮੈਂ ਸੁਣਿਆ, ਚਲੋ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਜ਼ਰੂਰ ਅਸੀਂ ਜਾਣਕਾਰੀ ਦੇ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਆ ਧੁੰਦ ਪੈ ਰਹੀ ਆ। ਸੋਚ ਸਮਝ ਕੇ ਘਰਾਂ ਦੇ ਵਿੱਚੋਂ ਨਿਕਲਿਓ ਕਿਉਂਕਿ ਧੁੰਦ ਕਾਫੀ ਪੈ ਰਹੀ ਆ। ਸੋ ਲਾਈਵ ਹੋਣ ਦਾ ਕਾਰਨ ਦੀ ਇਹ ਆ ਕਿ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਕਿ ਹੁਸ਼ਿਆਰਪੁਰ ਦਾ ਜਿਹੜਾ ਮੌਸਮ ਆ, ਕਿਸ ਤਰ੍ਹਾਂ ਦਾ ਮੌਸਮ ਆ, ਕਿਸ ਤਰ੍ਹਾਂ ਧੁੰਦ ਪੈ ਰਹੀ ਆ। ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ jan punjabi news ਰਾਹੀਂ। ਸੋ ਸਾਡੇ ਇੰਸਟਾਗ੍ਰਾਮ ਆਈਡੀ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਜਾ ਕੇ, jan punjabi news। ਸਾਡੇ ਫੇਸਬੁੱਕ ਪੇਜ ਆ jan punjabi news, ਉੱਤੇ ਹੀ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਔਰ ਖਾਸ ਕਰਕੇ ਸਾਡੇ YouTube channel ਜ਼ਰੂਰ ਸਬਸਕ੍ਰਾਈਬ ਕਰੋ। ਲਗਾਤਾਰ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਜਿਹੜੀਆਂ ਕਰਦੇ ਰਹਿੰਦੇ ਹਾਂ jan punjabi news ਰਾਹੀਂ। ਫੇਸਬੁੱਕ ਪੇਜ ਨੂੰ ਜੀ ਜ਼ਰੂਰ ਫੋਲੋ ਕਰਿਓ ਤੇ ਨਾਲ ਸ਼ੇਅਰ ਚੈਟ ਨੂੰ ਵੀ ਜਾ ਕੇ ਫੋਲੋ ਜ਼ਰੂਰ ਕਰਿਓ, ਕਿਉਂਕਿ ਪੂਰਾ ਨੈਟਵਰਕ ਦੇ ਤੇ ਜੁੜਨਾ ਬਹੁਤ ਜ਼ਰੂਰੀ ਆ। ਸਾਂਝੀਆਂ ਤਸਵੀਰਾਂ ਜਿਹੜੀਆਂ ਅਸੀਂ ਹਮੇਸ਼ਾ ਜਿਹੜੀਆਂ ਕਰਦੇ ਰਵਾਂਗੇ। ਸੋ ਸਾਡੇ ਪੇਜ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you, ਸ਼ੁਕਰੀਆ ਜੀ। ਹੁਸ਼ਿਆਰਪੁਰ 'ਚ ਧੁੰਦ ਪੈ ਰਹੀ ਹੈ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਸਾਡੇ YouTube channel ਜ਼ਰੂਰ ਸਬਸਕ੍ਰਾਈਬ ਕਰੋ, ਜਿਨ੍ਹਾਂ ਸਾਥੀ ਨੇ ਸਬਸਕ੍ਰਾਈਬ ਨਹੀਂ ਕੀਤਾ, ਲਗਾਤਾਰ ਸਾਡੇ you YouTube channel ਨੂੰ ਸਬਸਕ੍ਰਾਈਬ ਕਰਕੇ ਜਿਹੜੀਆਂ ਖਬਰਾਂ ਤੁਸੀਂ ਲਗਾਤਾਰ jan punjabi news ਰਾਹੀਂ ਦੇਖ ਸਕਦੇ ਹੋ।